ਸ਼ੁਭਕਰਨ ਸਿੰਘ ਦਾ ਅੱਜ ਜਿਹੜਾ ਸੰਸਕਾਰ ਕੀਤਾ ਜਾਣਾ ਹੈ, ਇੰਨੇ ਦਿਨਾਂ ਦੀ ਉਡੀਕ ਦੇ ਪਿੱਛੇ ਕਾਰਨ ਕੀ ਮੰਨਦੇ ਹੋ, ਜਿਸ ਤਰ੍ਹਾਂ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਕਾਰਨ ਜਿਹੜਾ ਇੰਨੇ ਦਿਨ ਡੈਡਲਾਕ ਰਿਹਾ, ਉਹਦਾ ਮੇਨ ਕਾਰਨ ਇਹੀ ਸੀ ਬਈ ਜਦੋਂ ਇਕੱਤੀ ਤਰੀਕ ਨੂੰ ਨਾ ਇੱਕੀ ਤਰੀਕ ਨੂੰ ਇਹ ਸ਼ੰਭੂ ਬਾਰਡਰ ਤੇ ਸ਼ੁਭਕਰਨ ਦੀ ਸ਼ਹਾਦਤ ਹੋਈ ਆ ਸਿਰ 'ਚ ਗੋਲੀ ਵੱਜਣ ਨਾਲ, ਉਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਨੇ ਭਾਵੇਂ ਇਹ ਲਾਈਵ ਹੋ ਕੇ ਉਸੇ ਸ਼ਾਮ ਨੂੰ ਇਹ ਗੱਲ ਕਹਿਤੀ ਸੀਗੀ ਵੀ ਅਸੀਂ ਇਹ ਇਹ ਸਮੁੱਚੇ ਪੰਜਾਬ ਦਾ ਸ਼ਹੀਦ ਹੈ, ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦਿੰਦੀ ਹੈ, ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ, ਇੱਕ ਉਹਦੀ ਭੈਣ ਨੂੰ ਸਰਕਾਰੀ ਨੌਕਰੀ, ਤੇ ਜਿਹੜੇ ਦੋਸ਼ੀ ਹੈ ਜਿਨ੍ਹਾਂ ਨੇ ਸਿੱਧੀ ਗੋਲੀ ਮਾਰਨ ਦਾ ਕੋਈ ਹੁਕਮ ਨਹੀਂ ਹੁੰਦਾ ਜਿੱਥੇ ਮੂਹਰੇ ਕੋਈ ਸ਼ਾਂਤਮਈ, ਕਿਉਂਕਿ ਜਿਹੜੇ ਕਿਸਾਨ ਸੀਗੇ ਉਹਨਾਂ ਕੋਲੇ ਤਾਂ ਕੋਈ ਗੋਲੀਆਂ ਰਫਲਾਂ ਹੈ ਨਹੀਂ ਸੀਗੀਆਂ, ਉਹਨਾਂ ਕੋਲ ਤਾਂ ਝੰਡੇ ਡੰਡੇ ਸੀਗੇ। ਸੋ ਜਿਹੜੀਆਂ ਰਫਲਾਂ ਦੇ ਨਾਲ ਸਿੱਧੀ ਗੋਲੀ ਸਿਰ 'ਚ ਮਾਰ ਕੇ ਸ਼ਹਾਦਤ ਕਰਨੀ, ਇਹ ਸਿੱਧੀ ਕਾਨੂੰਨ ਦੀ ਵੀ ਉਲੰਘਣਾ ਸੀਗੀ। ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਸਖਤ ਕਾਨੂੰਨੀ ਕਾਰਵਾਈ। ਪਰ ਜਦੋਂ ਅਗਲੇ ਦਿਨ ਡੈੱਡ ਬਾਡੀ ਉੱਥੇ ਆਈ ਆ ਹਸਪਤਾਲ ਦੇ ਵਿੱਚ, ਉਹ ਕਹਿੰਦੇ ਸਾਨੂੰ ਪੋਸਟਮਾਰਟਮ ਕਰੋ। ਅਸੀਂ ਆਖਿਆ ਵੀ ਪੋਸਟਮਾਰਟਮ ਓਨਾ ਚਿਰ ਨਹੀਂ ਹੁੰਦਾ ਜਿੰਨਾ ਚਿਰ ਤੱਕ ਇਹਦੇ ਤੇ ਪਰਚਾ ਦਰਜ ਨਹੀਂ ਹੁੰਦਾ, ਐਫ ਆਈ ਆਰ ਨਹੀਂ ਹੁੰਦੀ ਦੋਸ਼ੀਆਂ ਤੇ, ਕਿਉਂਕਿ ਜਿੰਨਾ ਚਿਰ ਐਫ ਆਈ ਆਰ ਨਹੀਂ ਹੁੰਦੀ ਓਨਾ ਚਿਰ ਕਾਨੂੰਨੀ ਕਾਰਵਾਈ ਕਿਵੇਂ ਹੋਊਗੀ। ਤਾਂ ਅਸੀਂ ਇਹ ਧੰਨਵਾਦ ਕਰਦੇ ਹਾਂ ਪਰਿਵਾਰ ਦਾ ਵੀ ਕਰਦੇ ਹਾਂ। ਪਰਿਵਾਰ ਹੈ ਮੁੰਡੇ ਦਾ ਜਿਹੜਾ ਸ਼ੁਭਕਰਨ ਦਾ ਜਿਹੜਾ ਫਾਦਰ ਹੈ, ਉਹ ਸਾਡੇ ਨਾਲ ਹਸਪਤਾਲ ਦੇ ਵਿੱਚ, ਰਜਿੰਦਰਾ ਹਸਪਤਾਲ ਦੇ ਵਿੱਚ ਜਾ ਕੇ ਉਹਨੇ ਬਕਾਇਦਾ ਸਾਰੇ ਮੀਡੀਆ ਅੱਗੇ ਪ੍ਰੈਸ ਪੀਸੀ ਜਿਹੜੀ ਅਸੀਂ ਕੀਤੀ ਆ ਉਹਦੇ ਵਿੱਚ ਉਹਨਾਂ ਨੇ ਬੋਲ ਕੇ ਕਿਹਾ ਵੀ ਦੋਨਾਂ ਮੋਰਚਿਆਂ ਵੱਲੋਂ ਇਹ ਜਿਹੜਾ ਅੰਦੋਲਨ ਹੈਗਾ ਇਹ ਹੁਣ ਸਾਡਾ ਨਹੀਂ ਰਿਹਾ, ਇਹ ਸਮੁੱਚੇ ਕਿਸਾਨਾਂ ਦਾ ਸਾਂਝਾ ਸ਼ਹੀਦ ਬਣ ਗਿਆ। ਜੋ ਵੀ ਜਥੇਬੰਦੀਆਂ ਦੋਹੇ ਮੋਰਚੇ ਜੋ ਵੀ ਫੈਸਲਾ ਕਰਨਗੇ, ਭਾਵੇਂ ਇੱਕ ਮਹੀਨਾ ਸਾਨੂੰ ਉਹਦਾ ਇਹ ਕਹਿਣ ਵੀ ਅਸੀਂ ਇੱਕ ਮਹੀਨਾ ਵੀ ਰੁਕਾਂਗੇ, ਤੇ ਅਸੀਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ, ਸਿਰ ਝੁਕਾਉਂਦੇ ਹਾਂ ਵੀ ਬਹੁਤ ਪ੍ਰੈਸ਼ਰ ਪਿਆ। ਜਿਹੜੇ ਅੱਠ ਦਿਨ ਡੈੱਡਲਾਕ ਰਿਹਾ, ਸਰਕਾਰ ਨੂੰ ਤੇ ਅਫਸਰਾਂ ਨੂੰ ਭੁਲੇਖਾ ਸੀਗਾ ਵੀ ਅਸੀਂ ਇਹ ਪ੍ਰੈਸ਼ ਪਰਿਵਾਰ ਤੇ ਪ੍ਰੈਸ਼ਰ ਪਾ ਕੇ ਜਾਂ ਰਿਸ਼ਤੇਦਾਰਾਂ ਦਾ ਜਾਂ ਪੋਲੀਟੀਕਲ ਲੀਡਰਾਂ ਦਾ ਪ੍ਰੈਸ਼ਰ ਪਵਾ ਕੇ ਜਥੇਬੰਦੀਆਂ ਤੋਂ ਬਿਨਾਂ, ਮੋਰਚਾ ਦੋਹਾਂ ਮੋਰਚਿਆਂ ਤੋਂ ਬਿਨਾਂ ਬਾਹਰ ਦੀ ਬਾਹਰ ਅਸੀਂ ਉਹਨਾਂ ਦਾ ਸਮਝੌਤਾ ਕਰਕੇ ਸਸਕਾਰ ਕਰ ਦਿਆਂਗੇ, ਪਰ ਉਹ ਸਫਲ ਨਹੀਂ ਹੋਏ। ਤੇ ਅਖੀਰ ਤੇ ਉਹਨਾਂ ਨੂੰ ਜਿਉਂ-ਜਿਉਂ ਇਹਦਾ ਵਿਰੋਧ ਵੱਧਦਾ ਗਿਆ, ਰੋਸ ਵੱਧਦਾ ਗਿਆ, ਇੱਥੇ ਬਠਿੰਡਾ ਚੰਡੀਗੜ੍ਹ ਰੋਡ ਤੇ ਮੌੜ ਚੌਂਕ ਦੇ ਵਿੱਚ ਜਾਮ ਵੀ ਰਿਹਾ, ਸਾਰੇ ਪੰਜਾਬ ਦੇ ਵਿੱਚ ਇਹਦੀ ਨਿਖੇਧੀ ਹੋਈ, ਦੇਸ਼ ਦੁਨੀਆ ਦੇ ਵਿੱਚ ਇਹਦੀ ਨਿਖੇਧੀ ਹੋਈ ਵੀ ਜਿਹੜਾ ਪਰਚਾ ਦਰਜ ਕਰਨ ਦਾ ਵਾਅਦਾ ਕਰਕੇ ਵੀ ਹੁਣ ਕਰਕੇ ਨਹੀਂ ਰਿਹਾ ਭਗਵੰਤ ਮਾਨ। ਤਾਂ ਉਹਨਾਂ ਨੇ ਕੱਲ੍ਹ ਆਪਦੇ ਸਾਰੇ ਜਦੋਂ ਉਹਨਾਂ ਦੇ ਸਾਰੇ ਹੀਲੇ ਫੇਲ ਹੋ ਗਏ, ਸਾਰੇ ਉਹਨਾਂ ਦੇ ਜਿਹੜੇ ਹੱਥ ਕੰਡੇ ਫੇਲ ਹੋ ਗਏ, ਫਿਰ ਉਹਨਾਂ ਨੇ ਕੱਲ੍ਹ ਸ਼ਾਮ ਨੂੰ ਇਹ ਫੈਸਲਾ ਕੀਤਾ। ਲਗਭਗ ਗਿਆਰਾਂ ਵਜੇ ਜਿਹੜਾ ਅਸੀਂ ਇਕੱਠੇ ਸੀ, ਸਾਡੀ ਮੀਟਿੰਗ ਸੀਗੀ ਉੱਥੇ ਰਾਜਪੁਰੇ ਦੋਹਾਂ ਮੋਰਚਿਆਂ ਦੀ, ਗਿਆਰਾਂ ਵਜੇ ਜਿਹੜਾ ਆਪਣਾ ਐਸ ਐਸ ਪੀ ਹੈ ਬਠਿੰਡਾ ਹਰਮਨਵੀਰ ਸਿੰਘ ਗਿੱਲ, ਉਹਦਾ ਫੋਨ ਆਇਆ ਜੀ, ਪ੍ਰਧਾਨ ਜੀ ਤੁਸੀਂ ਧਰਨਾ ਚੁਕਾ ਦਿਓ, ਸਮਾਪਤ ਕਰਾ ਦਿਓ ਤੇ ਪੋਸਟਮਾਰਟਮ ਕਰਾ ਦਿਓ, ਫੈਸਲਾ ਹੋ ਗਿਆ ਐਫ ਆਈ ਆਰ ਦੇਣ ਦਾ, ਪਰਚਾ ਦੇਣ ਦਾ। ਤਾਂ ਅਸੀਂ ਉਹਨਾਂ ਨੂੰ ਮੋੜਵਾਂ ਇਹੀ ਕਿਹਾ ਵੀ ਸਾਨੂੰ ਕੋਈ ਯਕੀਨ ਨਹੀਂ, ਅਸੀਂ ਜਿੰਨਾ ਚਿਰ ਤੱਕ ਉਹਦੀ ਸਾਨੂੰ F I R the copy ਨਹੀਂ ਆਉਂਦੀ ਸਾਡੇ ਕੋਲੇ, ਓਨਾ ਚਿਰ ਅਸੀਂ ਕੋਈ ਨਾ ਅਸੀਂ ਧਰਨਾ ਸਮਾਪਤ ਕਰਵਾਂਗੇ, ਨਾ ਅਸੀਂ ਜਿਹੜਾ ਉਹਦਾ ਪੋਸਟਮਾਰਟਮ ਕਰਵਾਂਗੇ, ਓਨਾ ਚਿਰ ਪਹਿਲਾਂ ਕਾਪੀ ਆਊਗੀ। ਫਿਰ ਲਗਭਗ ਗਿਆਰਾਂ ਕੁ ਵਜੇ ਉਹਨਾਂ ਨੇ ਸਾਡੇ WhatsApp ਤੇ ਜਿਹੜੀ ਇਹਦਾ ਪਰਚਾ ਕੱਟ ਕੇ ਥਾਣਾ ਸ਼ੁਤਰਾਣੇ ਦੇ ਵਿੱਚ ਪਰਚਾ ਕੱਟਿਆ ਗਿਆ ਹੈ। ਸ਼ੁਤਰਾਣੇ ਦੇ ਵਿੱਚ ਤਿੰਨ ਸੌ ਦੋ ਤੇ ਇੱਕ ਸੌ ਚੌਦਾਂ ਧਾਰਾ ਦੇ ਤਹਿਤ ਪਰਚਾ ਕੱਟ ਕੇ ਉਹਨਾਂ ਨੇ ਸਾਨੂੰ ਗਿਆਰਾਂ ਵਜੇ ਕਾਪੀ ਦਿੱਤੀ ਸੀ। ਉਸ ਤੋਂ ਬਾਅਦ ਫਿਰ ਫੈਸਲਾ ਹੋਇਆ। ਹੁਣ ਜਿਹੜਾ ਉਹਨਾਂ ਦਾ ਜਿਹੜੀ ਤੜਕੇ ਸੁਬਾਹ ਖਨੌਰੀ ਬਾਰਡਰ ਤੇ ਉਹਨਾਂ ਦੀ ਜਿਹੜੀ ਦੇਹ ਹੈ, ਉਹਨਾਂ ਦੀ ਮ੍ਰਿਤਕ ਦੇਹ ਹੈ, ਉਹਨਾਂ ਨੂੰ ਉੱਥੇ ਲਿਜਾ ਕੇ, ਕਿਉਂਕਿ ਉਹਨਾਂ ਦਾ ਹਜ਼ਾਰਾਂ ਕਿਸਾਨ ਉੱਥੇ ਬੈਠੇ ਆ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ, ਜਿਨ੍ਹਾਂ ਦੇ ਸਾਹਮਣੇ ਇਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਨੇ ਸਾਂਭਿਆ, ਇਹਨਾਂ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਪਹੁੰਚਾਇਆ। ਉਹਨਾਂ ਨੇ ਇਹਨਾਂ ਨੂੰ ਸਨਮਾਨ ਦੇ ਕੇ ਝੰਡੇ ਉੱਤੇ ਜਿਹੜਾ ਭੇਂਟ ਕਰਨਾ ਹੁੰਦਾ, ਹਰੇਕ ਜਥੇਬੰਦੀ ਨੇ ਫੁੱਲ ਭੇਂਟ ਕਰਨੇ ਹੁੰਦੇ, ਉਹ ਕਾਰਵਾਈ ਹੋ ਕੇ ਹੁਣ ਉਹ ਜਿਹੜੀ ਐਂਬੂਲੈਂਸ ਆ ਰਹੀ ਹੈ।
ਫੂਲ ਸਾਹਿਬ, ਗੱਲ ਕਰੀਏ ਪੋਸਟਮਾਰਟਮ ਹੋ ਗਿਆ, ਪੋਸਟਮਾਰਟਮ ਰਿਪੋਰਟ ਦੇ ਵਿੱਚ ਹੁਣ ਤੱਕ ਕੀ ਨਿਕਲ ਕੇ ਆਇਆ? ਕਿਉਂਕਿ ਵਿੱਚ ਜਿਹੜੀ ਗੱਲ ਚੱਲ ਰਹੀ ਹੈ ਵੀ ਰਬੜ ਦੀ ਗੋਲੀ ਵੱਜੀ, ਤੁਹਾਨੂੰ ਲੱਗਦਾ ਰਬੜ ਦੀ ਗੋਲੀ ਨਾਲ ਜਿਹੜੀ ਹੈ ਮੌਤ ਹੋਈ ਹੈ?
ਦੇਖੋ ਜੀ, ਪੋਸਟਮਾਰਟਮ ਹੋ ਗਿਆ, ਪਰ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ, ਉਹਦੀ ਕਾਪੀ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਲਿਖਣਾ ਹੁੰਦਾ ਡਾਕਟਰ ਨੇ, ਕਿਉਂਕਿ ਅਸੀਂ ਇਹ ਵੀ ਹੈ ਸਾਨੂੰ ਵੀ ਕਿਸੇ ਡਾਕਟਰ ਤੇ ਪ੍ਰੈਸ਼ਰ ਪਾ ਕੇ ਇਹ ਉਹਦੀ ਚ ਰਿਪੋਰਟ 'ਚ ਫਰਕ ਨਾ ਪਾ ਦੇਣ, ਕਿਉਂਕਿ ਜਿੰਨਾ ਸਰਕਾਰ ਦਾ, ਸੈਂਟਰ ਸਰਕਾਰ ਤੱਕਰ ਦਾ ਇਹਦੇ ਵਿੱਚ ਦਖਲ ਹੈਗਾ ਇਹਦਾ, ਮੋਦੀ ਸਰਕਾਰ ਤੱਕਰ ਦਾ, ਵੀ ਉਹ ਕਿਸੇ ਡਾਕਟਰ ਤੇ ਪ੍ਰੈਸ਼ਰ ਪਾ ਕੇ ਇਹਦੀ ਰਿਪੋਰਟ ਦੇ ਵਿੱਚ ਕੋਈ ਹੇਰਾਫੇਰੀ ਨਾ ਕਰ ਦੇਣ। ਤਾਂ ਅਸੀਂ ਇਹ ਕੀਤਾ ਵੀ ਦੋ ਚੀਜ਼ਾਂ ਹੋਣਗੀਆਂ, ਮੰਗ ਕੀਤੀ ਸੀ ਵੀ ਇੱਕ ਤਾਂ ਇੱਕ ਡਾਕਟਰ ਨਹੀਂ ਪੋਸਟਮਾਰਟਮ ਕਰੂਗਾ, ਇਹਦਾ ਬੋਰਡ ਬਣੂਗਾ, ਪੰਜ ਡਾਕਟਰਾਂ ਦਾ ਬੋਰਡ ਬਣੂਗਾ ਤੇ ਉਹਦੀ ਵੀਡੀਓਗ੍ਰਾਫੀ ਹੋਊਗੀ, ਤਾਂ ਕਿ ਜੋ ਉੱਥੋਂ ਚੀਜ਼ ਨਿਕਲਦੀ ਹੈ, ਜੋ ਹੈਗੀ ਹੈ, ਉਹ ਉਹਦੀ ਵੀਡੀਓਗ੍ਰਾਫੀ ਬਣੇ ਦਿਸੇ, ਉਹ ਇਹ ਨਾ ਹੋਵੇ ਵੀ ਚੀਜ਼ ਉੱਥੋਂ ਹੋਰ ਨਿਕਲੇ ਤੇ ਪਾ ਉੱਥੇ ਹੋਰ ਦੇਣ। ਸੋ ਇਸ ਕਰਕੇ ਪੋਸਟਮਾਰਟਮ ਹੋ ਗਿਆ ਬਕਾਇਦਾ, ਡਾਕਟਰਾਂ ਦੇ ਜਿਹੜਾ ਬੋਰਡ ਨੇ ਕੀਤਾ, ਵੀਡੀਓਗ੍ਰਾਫੀ ਬਣੀ ਹੈ। ਉਹਦੇ ਜਿਹੜੇ ਡਾਕਟਰ ਨੇ ਰਿਪੋਰਟ ਦੇਣੀ ਹੁੰਦੀ ਹੈ, ਪੋਸਟਮਾਰਟਮ ਦੀ ਰਿਪੋਰਟ ਹੈ, ਜਿਹਦੇ ਵਿੱਚ ਦੱਸਣਾ ਹੁੰਦਾ ਵੀ ਜਿਹੜਾ ਇਹਦੇ ਸਿਰ 'ਚ ਚੀਜ਼ ਵੱਜੀ ਸੀਗੀ ਉਹ ਕੀ ਹੈ, ਉਹ ਉਹ ਰਿਪੋਰਟ ਨਹੀਂ ਮਿਲੀ। ਜਿੰਨਾ ਚਿਰ ਰਿਪੋਰਟ ਮਿਲਦੀ ਨਹੀਂ, ਓਨਾ ਚਿਰ ਆਪਾਂ ਉਹਦੇ ਬਾਰੇ ਨਹੀਂ ਕੁਝ ਕਹਿ ਸਕਦੇ।
ਧੰਨਵਾਦ।
ਧੰਨਵਾਦ।